ਰਾਜੇ ਨੇ ਜਿਸ ਵੇਲੇ ਕਿਹਾ ਇਹ ਤੇ ਇਹਦੀ ਮੋਟੇ ਪੱਟ ਤੋਂ ਕਹਿੰਦੇ ਲੱਤ ਕੱਟ ਦਿਓ, ਇਹ ਸਾਰੀ ਉਮਰ ਦੁੱਖ ਭੋਗੇ। ਜਦੋਂ ਲੱਤ ਕੱਟਣ ਵਾਸਤੇ ਜਲਾਦ ਨੂੰ ਤਲਵਾਰ ਚੱਕੀ, ਰਾਜਾ ਬੇਹੋਸ਼ ਹੋ ਕੇ ਡਿੱਗ ਪਿਆ। ਜਿਸ ਵੇਲੇ ਬੇਹੋਸ਼ ਹੋ ਕੇ ਡਿੱਗਿਆ, ਵਜ਼ੀਰਾਂ ਨੇ ਕਿਹਾ, ਜਲਾਦੋ ਅਜੇ ਨਾ ਲੱਤ ਕੱਟਿਓ।
ਬਿਹਾਗੜਾ ਮਹੱਲਾ ਪੰਜਵਾਂ। ਛੰਤ ਸੁਣੋ ਬਿਨਤੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਜਿਸ ਪ੍ਰਕਾਰ ਪੱਟੀ ਵਾਲੇ ਰਾਜੇ ਨੂੰ ਸਤਿਗੁਰਾਂ ਨੇ ਉਪਦੇਸ਼ ਬਖਸ਼ਿਆ ਹੈ, ਇਸੇ ਪ੍ਰਕਾਰ ਮਹਾਰਾਜ ਦੇ ਪਾਸ ਸਕੇਤ ਮੰਡੀ ਵਾਲਾ ਰਾਜਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਭਾਈ ਕਲਿਆਣੇ ਦੀ ਬਖਸ਼ਿਸ਼ ਕਰਕੇ ਇਹ ਸਕੇਤ ਵਾਲੇ ਰਾਜੇ ਨੇ ਭਾਈ ਕਲਿਆਣੇ ਦੇ ਤਾਈਂ ਬੁਲਾਇਆ। ਬੁਲਾ ਕਰਕੇ ਕਹਿਣ ਲੱਗਾ, ਤੂੰ ਕਿਸ ਇਲਾਕੇ ਦਾ ਆਦਮੀ ਹੈ? ਇਹਨੇ ਕਿਹਾ, ਮੈਂ ਪੰਜਾਬ ਵਿੱਚੋਂ ਆਇਆ ਹਾਂ। ਇਹਨੇ ਕਿਹਾ, ਤੂੰ ਠਾਕਰਾਂ ਦੀ ਪੂਜਾ ਕਰ, ਠਾਕਰਾਂ ਦਾ ਚਰਨਾਮਤ ਲੈ, ਅੱਜ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਹੈ। ਇਹਨਾਂ ਨੇ ਕਿਹਾ ਵੀ ਸਾਡਾ ਠਾਕਰ ਤਾਂ ਸਦਾ ਬੋਲਣ ਵਾਲਾ ਹੈ, ਅਸੀਂ ਤਾਂ ਉਸ ਦੇ ਪੂਜਕ ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ, ਅਸੀਂ ਕਿਸੇ ਪ੍ਰਕਾਰ ਦੇ ਪੱਥਰ ਦੇ ਚਰਨਾਮਤ ਲੈਣ ਨੂੰ ਤਿਆਰ ਨਹੀਂ। ਇਹ ਭਾਈ ਕਲਿਆਣੇ ਜਦੋਂ ਕਿਹਾ ਤੂੰ ਠਾਕਰਾਂ ਨੂੰ ਪੱਥਰ ਦੱਸਦਾ, ਰਾਜਾ ਤੈਸ਼ ਆ ਕੇ ਹੁਕਮ ਕਰਦਾ, ਇਹਨੂੰ ਕਹਿੰਦੇ ਨਜ਼ਰਬੰਦ ਕਰ ਦਿਓ, ਕੱਲ੍ਹ ਨੂੰ ਜੇ ਕਰਕੇ ਸਾਡੇ ਆਖੇ ਲੱਗ ਕੇ ਠਾਕਰਾਂ ਦੀ ਚਰਨਾਮਤ ਲਵੇ ਤੇ ਪੂਜਣ ਲੱਗੇ ਤੇ ਫਿਰ ਇਹਨੂੰ ਰਿਹਾ ਕਰਾਂਗੇ। ਇਹ ਜਦੋਂ ਕਿਹਾ ਗਿਆ, ਰਾਤ ਸਾਰੀ ਰਾਤ ਭਾਈ ਕਲਿਆਣਾ ਜੀ ਗੁਰੂ ਅਰਜਨ ਸਾਹਿਬ ਨੂੰ ਅਰਾਧਦੇ ਰਹੇ। ਸਤਿਗੁਰੂ ਜੀ ਨੇ ਚਿੱਤ ਵਿੱਚ ਇਹਦੇ ਪ੍ਰਗਟ ਹੋ ਕੇ ਕਿਹਾ, ਭਾਈ ਕਲਿਆਣਿਆ ਭੈ ਨਾ ਕਰ, ਤੇਰੀ ਰੱਖਿਆ ਹੋਵੇਗੀ। ਕਿਉਂ ਗੁਰੂ ਅਰਜਨ ਸਾਹਿਬ ਨੂੰ ਅਰਜ਼ ਸੁਣੀ। ਇਹ ਸਕੇਤ ਮੰਡੀ ਵਿੱਚ ਗਏ ਹੋਏ ਦੀ ਅਰਜ਼ ਸੁਣ ਕੇ ਭਾਈ ਨਿਰਭੈ ਹੋ ਕੇ ਮਹਾਰਾਜ ਦੇ ਧਿਆਨ ਵਿੱਚ ਜੁੜਿਆ ਰਿਹਾ। ਜਦੋਂ ਸਵੇਰ ਹੋਇਆ, ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਸੀ, ਉਹ ਠਾਕੁਰ ਦੇ ਸਾਹਮਣੇ ਆ ਕੇ ਰਾਜੇ ਨੇ ਕਿਹਾ, ਉਹ ਲਿਆਓ ਕੱਲ੍ਹ ਵਾਲੇ ਆਦਮੀ ਪਰਦੇਸੀ ਨੂੰ। ਲਿਆਂਦਾ ਗਿਆ। ਕਹਿਣ ਲੱਗਾ, ਤੂੰ ਠਾਕੁਰ ਦੀ ਚਰਨਾਮਤ ਲੈ। ਇਹ ਕਹਿਣ ਲੱਗਾ, ਮਹਾਰਾਜ ਦਾ ਹੁਕਮ ਹੈ ਬਾਣੀ, ਜੋ ਪਾਥਰ ਕੋ ਕਹਤੇ ਦੇਵ ਤਾਂ ਕੀ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਾਏ ਤਾਂ ਕੀ ਘਾਲ ਅਜਾਈ ਜਾਏ, ਮੈਂ ਤਾਂ ਨਹੀਂ ਮੰਨਣਾ। ਫਿਰ ਇਸ ਵੇਲੇ ਜਲਾਦ ਨੂੰ ਇਹਨ ਕਹਿਤਾ ਸਕੇਤ ਵਾਲੇ ਰਾਜੇ ਨੇ, ਇਹਦਾ ਨਾਮ ਸਾਧ ਸੰਗਤ ਜੀ ਇਤਿਹਾਸ ਦੇ ਅੰਦਰ ਪ੍ਰਸੰਗ ਜਿਹੜੇ ਬਣੇ ਆ, ਗੁਰਪ੍ਰਤਾਪ ਵਿੱਚ ਤਾਂ ਨਾਮ ਨਹੀਂ ਆਇਆ, ਉਹਨਾਂ ਪ੍ਰਸੰਗਾਂ 'ਚ ਇਸ ਦਾ ਨਾਮ ਸੈਨ ਨਾਮ ਕਰਕੇ ਰਾਜੇ ਦਾ ਨਾਮ ਆਇਆ ਹੈ। ਅਸੀਂ ਉਸ ਵੇਲੇ ਰਾਜੇ ਨੇ ਜਿਸ ਵੇਲੇ ਕਿਹਾ ਇਹ ਤੇ ਇਹਦੀ ਮੋਟੇ ਪੱਟ ਤੋਂ ਕਹਿੰਦੇ ਲੱਤ ਕੱਟ ਦਿਓ, ਇਹ ਸਾਰੀ ਉਮਰ ਦੁੱਖ ਭੋਗੇ। ਜਦੋਂ ਲੱਤ ਕੱਟਣ ਵਾਸਤੇ ਜਲਾਦ ਨੂੰ ਤਲਵਾਰ ਚੱਕੀ, ਰਾਜਾ ਬੇਹੋਸ਼ ਹੋ ਕੇ ਡਿੱਗ ਪਿਆ। ਜਿਸ ਵੇਲੇ ਬੇਹੋਸ਼ ਹੋ ਕੇ ਡਿੱਗਿਆ, ਵਜ਼ੀਰਾਂ ਨੇ ਕਿਹਾ ਜਲਾਦੋ ਅਜੇ ਨਾ ਲੱਤ ਕੱਟਿਓ, ਇਹ ਪਰਦੇਸੀ ਦੀ ਬੇਅਦਬੀ ਕੀਤੀ ਹੈ ਰਾਜੇ ਨੇ, ਤਾਂ ਇਹਦੇ 'ਤੇ ਗੱਲ ਵਾਪਰੀ ਹੈ। ਰਾਜਾ ਬੇਹੋਸ਼ ਹੋਇਆ ਹੋਇਆ, ਮੂਰਛਾ ਖਾ ਕੇ ਡਿੱਗਿਆ ਪਿਆ, ਵਜ਼ੀਰ ਪੱਖਾ ਕਰ ਰਿਹਾ, ਕਿਸੇ ਪ੍ਰਕਾਰ ਦੀ ਹੋਸ਼ ਨਾ ਆਈ। ਅਖੀਰ ਭਾਈ ਕਲਿਆਣੇ ਦੇ ਪੈਰੀਂ ਵਜ਼ੀਰ ਇਹਦੇ ਸਕੇਤ ਵਾਲੇ ਰਾਜੇ ਦੇ ਪਏ ਕਿ ਮਹਾਰਾਜ ਸਾਨੂੰ ਬਖਸ਼ੋ। ਇਹਨ ਕਿਹਾ ਗੁਰਸਿੱਖੀ ਧਾਰਨ ਕਰੋ ਤਾਂ ਬਖਸ਼ੇ ਜਾਓਗੇ। ਭਾਈ ਕਲਿਆਣੇ ਦਾ ਬਚਨ ਮੰਨ ਕੇ ਵਜ਼ੀਰਾਂ ਨੇ ਕਿਹਾ ਸਾਡਾ ਰਾਜਾ ਜਿਉਂਦਾ ਹੋ ਜੇ, ਅਸੀਂ ਸਾਰੇ ਰਣਵਾਸ ਦੇ ਸਮੇਤ, ਅਹਿਲਕਾਰਾਂ ਸਮੇਤ ਸਾਰੇ ਵਜ਼ੀਰ ਗੁਰੂ ਸਾਹਿਬ ਦੇ ਚਰਨਾਂ ਚੱਲਾਂਗੇ, ਸਿੱਖ ਬਣਾਂਗੇ। ਇਹ ਗੱਲ ਸੁਣ ਕੇ ਭਾਈ ਕਲਿਆਣੇ ਨੇ ਅਰਦਾਸ ਕੀਤੀ। ਅਰਦਾਸ ਕਰਨ ਤੋਂ ਸਾਧ ਸੰਗਤ ਜੀ ਭਾਈ ਕਲਿਆਣੇ ਦੇ ਰਾਜੇ ਨੂੰ ਸੁਰਤ ਆ ਗਈ। ਹੋਸ਼ ਦੇ ਸਹਿਤ ਹੋ ਕੇ ਕਿਹਾ ਕਿ ਸਿੱਖ ਦੀ ਲੱਤ ਤਾਂ ਨਹੀਂ ਕੱਟ ਦਿੱਤੀ। ਪੈਰੀਂ ਪਿਆ ਰਾਜਾ। ਉਸ ਵੇਲੇ ਫਿਰ ਗੁਰੂ ਅਰਜਨ ਸਾਹਿਬ ਦੀ ਸ਼ਰਨ ਵਿੱਚ ਆਇਆ ਸੀ। ਜਿਸ ਵੇਲੇ ਸ਼ਰਨ 'ਚ ਆਇਆ ਸੀ ਉਸ ਵੇਲੇ ਇਹਦੇ 50 ਸਾਲ ਜਿਹੜੇ ਚੂੜਿਆਂ ਦੇ ਘਰ ਭੋਗਣੇ ਸੀ ਗੁਰੂ ਕੇ ਬਾਗ ਵਾਲੇ ਥਾਂ, ਉਹ ਇਹਦੇ ਸੁਪਨੇ 'ਚ ਗੁਰੂ ਸਾਹਿਬ ਜੀ ਨੂੰ ਭੁਗਤਾਏ ਸਨ, ਸ਼ਰਨ ਆਇਆ ਜਾਣ ਕੇ। ਉਸ ਵਕਤ ਸਾਧ ਸੰਗਤ ਜੀ ਰਾਜਾ ਜਦੋਂ ਬੇਹੋਸ਼ੀ 'ਚ ਹੋ ਗਿਆ ਸੀ, ਇਹ ਉਪਦੇਸ਼ ਗੁਰੂ ਸਾਹਿਬ ਜੀ ਨੇ ਅਗਲੇ ਸ਼ਬਦ ਦਾ ਇਹਦੇ ਪਰਥਾਵੇਂ ਬਖਸ਼ਿਆ ਹੈ। ਪਹਿਲਾਂ ਬੇਨਤੀ ਹੈ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ, ਦੂਜਾ ਇਸ ਦਾ ਪੱਟੀ ਵਾਲਾ ਰਾਜਾ ਬੇਹੋਸ਼ ਹੋ ਗਿਆ ਸੀ, ਜਦੋਂ ਸਰੀਰ ਛੱਡਣ ਲੱਗਾ ਉਸ ਨੂੰ ਉਪਦੇਸ਼ ਹੈ। ਇਹ ਦੋਵੇਂ ਸ਼ਬਦ ਸਕੇਤ ਮੰਡੀ ਵਾਲੇ ਉਥਾਨਕਾ 'ਚ ਲਿਖਿਆ ਹੋਇਆ ਹੈ ਤੇ ਪੱਟੀ ਵਾਲੇ ਰਾਜੇ ਨੂੰ ਉਪਦੇਸ਼, ਕਿਉਂ ਸਾਂਝਾ ਉਪਦੇਸ਼ ਸਮਝਣਾ ਕਿ ਬੇਨਤੀ ਇਸ ਪ੍ਰਕਾਰ ਮਹਾਰਾਜ ਜੀ ਕਰਦੇ ਹਨ।